ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਜ਼ਿਲ੍ਹਾ ropar ਦੇ nangal ਅਤੇ ਸ਼੍ਰੀ anandpursahib ਇਲਾਕੇ ਤੋਂ ਨਜਾਇਜ਼ ਮਾਈਨਿੰਗ ਦੀਆਂ ਤਸਵੀਰਾਂ ਵਾਇਰਲ ਹੋਣੀਆਂ ਆਮ ਗੱਲ ਹੈ। ਸਥਾਨਕ ਵਸਨੀਕਾਂ ਵੱਲੋਂ ਨਜਾਇਜ਼ ਮਾਈਨਿੰਗ ਦੀਆਂ ਤਸਵੀਰਾਂ ਪ੍ਰਸ਼ਾਸਨ ਤੱਕ ਪਹੁੰਚਾਉਣ ਦੇ ਮਕਸਦ ਦੇ ਨਾਲ ਹਮੇਸ਼ਾ ਹੀ ਸਥਾਨਕ ਵਸਨੀਕ ਮੌਕੇ ਉੱਤੇ ਜਾ ਕੇ ਵੀਡੀਓ ਬਣਾ ਕੇ ਵਾਇਰਲ ਕਰ ਦਿੰਦੇ ਨੇ ਤੇ ਪ੍ਰਸ਼ਾਸਨ ਮੌਕੇ ਉੱਤੇ ਪਹੁੰਚ ਕੇ ਕਾਰਵਾਈ ਕਰ ਦਿੰਦਾ ਹੈ। ਅਜਿਹੀ ਇੱਕ ਵੀਡੀਓ ਪਿੰਡ ਭਲਾਨ ਤੋਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਡਰੋਨ ਦੇ ਨਾਲ ਸ਼ਾਟ ਲੈ ਕੇ ਸਵਾ ਨਦੀ ਦੇ ਵਿੱਚ ਕੀਤੀ ਗਈ ਨਜਾਇਜ਼ ਕਟਾਈ ਬਾਰੇ ਦੱਸਿਆ ਗਿਆ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਭਲਾਨ ਪਿੰਡ ਦੇ ਵਿੱਚ ਸਵਾ ਨਦੀ ਦੇ ਵਿੱਚ ਕਿੰਨੇ ਡੂੰਘੇ ਡੂੰਘੇ ਖੱਡੇ ਬਣਾ ਦਿੱਤੇ ਗਏ ਨੇ। ਇਹਨਾਂ ਤਸਵੀਰਾਂ ਦੇ ਮਾਧਿਅਮ ਨਾਲ ਤੁਸੀਂ ਵੀ ਵੇਖ ਸਕਦੇ ਹੋ ਕਿ ਸਵਾ ਨਦੀ ਕਿਸ ਪ੍ਰਕਾਰ ਮਾਈਨਿੰਗ ਮਾਫੀਆ ਵੱਲੋਂ ਛੰਨੀ ਕੀਤੀ ਗਈ ਹੈ ਤੇ ਸਵਾ ਨਦੀ ਨੂੰ ਖਾਰ ਲਗਾਈ ਗਈ ਹੈ, ਪਰ ਪੁੱਛਣ ਵਾਲਾ ਕੋਈ ਨਹੀਂ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਜ਼ਰੂਰ ਕਰ ਦੇਣਾ, ਕਿਉਂਕਿ ਸਰਕਾਰ ਅਤੇ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਡਰੋਨ ਦੇ ਨਾਲ ਲਏ ਗਏ ਸ਼ਾਟਾਂ ਤੋਂ ਪਤਾ ਲੱਗ ਰਿਹਾ ਹੈ ਕਿ ਸਵਾ ਨਦੀ ਦੇ ਵਿੱਚ ਅੱਸੀ ਤੋਂ ਨੱਬੇ ਫੁੱਟ ਡੂੰਘੇ ਖੱਡੇ ਕਰਕੇ ਮਾਈਨਿੰਗ ਵਾਲਿਆਂ ਨੇ ਸਵਾ ਨਦੀ ਨੂੰ ਛੰਨੀ ਕਰ ਦਿੱਤਾ ਹੈ। ਇਹ ਵੀਡੀਓ ਆਪਣੇ ਫੇਸਬੁੱਕ ਪੇਜ ਉੱਤੇ ਪਾਈ ਜਾਂਦੀ ਹੈ ਤੇ ਕੈਪਸ਼ਨ ਲਿਖਿਆ ਜਾਂਦਾ ਹੈ, ਬਸ ਕਰੋ ਹੁਣ ਤਾਂ ਬਹੁਤ ਹੋ ਗਿਆ, ਇਹਨਾਂ ਦਾ ਕੋਈ ਹੱਲ ਕਰੋ। Harjot Singh Bains, Harjot Singh Bains sir, enough is enough now, please solve this as soon as possible. ਇਸ ਵੀਡੀਓ ਵਾਇਰਲ ਤੋਂ ਬਾਅਦ ਹੁਣ ਵੇਖਣਾ ਹੋਵੇਗਾ ਕਿ ਭਲਾਨ ਪਿੰਡ ਵਾਲਿਆਂ ਦੀ ਮੰਗ ਦੇ ਉੱਤੇ ਕੀ ਪੱਕੇ ਤੌਰ ਉੱਤੇ ਇਸ ਜਗ੍ਹਾ ਉੱਤੇ ਮਾਈਨਿੰਗ ਉੱਤੇ ਰੋਕ ਲੱਗਦੀ ਹੈ ਜਾਂ ਫਿਰ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਰਹਿਣਗੀਆਂ ਤੇ ਮਾਈਨਿੰਗ ਹੁੰਦੀ ਰਹੇਗੀ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਆਹ ਪਿੰਡ ਭਲਾਨ ਦੀ ਮਾਈਨਿੰਗ ਦਾ ਦ੍ਰਿਸ਼ ਹੈ। ਆ ਦੇਖੋ ਤੁਸੀਂ ਆਪਣੇ ਆਪ ਕਿੱਡੇ ਕਿੱਡੇ ਟੋਏ ਪਾਏ ਵੇ। ਬਸ ਹੁਣ ਇੱਕ ਗੱਲ ਇਹ ਦੱਸਿਓ ਵੀ ਇਹਦਾ ਜ਼ਿੰਮੇਵਾਰ ਕੌਣ ਹੈ, ਕੌਣ ਇਹਦਾ ਜ਼ਿੰਮੇਵਾਰ? ਨਸਲਾਂ ਸਾਰੀਆਂ ਖਤਮ ਹੋ ਜਾਣੀਆਂ ਤੁਹਾਡੀਆਂ, ਪਾਣੀ ਨਹੀਂ ਤੁਹਾਨੂੰ ਮਿਲਣਾ ਭਵਿੱਖ ਦੇ ਵਿੱਚ। ਇਹ ਗੱਲ ਨੋਟ ਕਰ ਲਿਓ, ਜੇਬਾਂ ਭਰਨੀ ਆਪਣੀ ਕਰੋ ਬੰਦ ਤੇ ਥੋੜ੍ਹਾ ਸੋਚੋ ਇਹਦੇ ਬਾਰੇ ਵੀ। ਹੁਣ ਬਹੁਤ ਹੋ ਗਿਆ, ਹੁਣ ਜੇ ਇੱਥੇ ਵੀ ਰੁਕ ਗਏ ਤਾਂ ਵੀ ਸਬਰ ਜਾਣਾ। ਬਹੁਤ ਹੋ ਗਿਆ ਹੁਣ, ਬਹੁਤ ਨਾਸ਼ ਮਾਰ ਲਿਆ ਤੁਸੀਂ, ਬੱਸ ਕਰੋ ਹੁਣ। ਇਹ ਲਾਸਟ ਵਾਰਨਿੰਗ ਹੈ, ਹੁਣ ਨਹੀਂ ਕਿਸੇ ਨਾਲ ਵੀ ਕੁਛ ਉਹ ਆਪਣਾ, ਹੁਣ ਬੱਸ ਕਰੋ, ਬਹੁਤ ਹੋ ਗਿਆ ਹੁਣ।